ਚਾਰੀ ਬਹੁਤ ਆਏ, ਬਹੁਤ ਆਏ, ਬੜੇ ਵਿਦਵਾਨ ਆਏ, ਗਿਆਨੀ ਆਏ, ਪਰ ਉਹਨਾਂ ਨੇ ਪਤਾ ਕੀ ਦਿੱਤਾ ਸੰਸਾਰ ਨੂੰ? ਉਹਨਾਂ ਨੇ ਸੰਸਾਰ ਨੂੰ ਜਿਵੇਂ ਅੰਨ੍ਹੇ ਨੂੰ ਸੋਟੀ ਫੜਾਈ ਜਾਂਦੀ ਹੈ ਨਾ, ਵੀ ਥਾਂ ਟੋਹ ਟੋਹ ਕੇ ਤੁਰਿਆ ਜਾ, ਤੇ ਉਹ ਤੁਰਿਆ ਜਾਂਦਾ ਹੈ। ਅੰਨ੍ਹੇ ਨੂੰ ਉਹਨਾਂ ਨੇ ਸੋਟੀ ਫੜਾਈ, ਪਰ ਗੁਰੂ ਸਾਹਿਬ ਨੇ ਸਾਨੂੰ ਸਾਨੂੰ ਅੱਖਾਂ ਦਿੱਤੀਆਂ। ਇੱਕ ਹੁੰਦਾ ਅੰਨ੍ਹੇ ਨੂੰ ਸੋਟੀ ਫੜਾਉਣੀ, ਇੱਕ ਹੁੰਦਾ ਅੰਨ੍ਹੇ ਨੂੰ ਅੱਖਾਂ ਦੇ ਦੇਣੀਆਂ। ਅੱਜ ਤੱਕ ਸੋਟੀਆਂ ਫੜਾਈਆਂ ਸਾਰਿਆਂ ਨੇ ਆ ਕੇ ਸਾਨੂੰ। ਬੜੇ ਪੀਰ ਪੈਗੰਬਰ ਆਏ, ਉਹਨਾਂ ਨੇ ਸੋਟੀਆਂ ਦਿੱਤੀਆਂ ਸਾਨੂੰ, ਤੁਰੇ ਫਿਰੋ ਸੋਟੀ ਦੇ ਸਹਾਰੇ। ਪਰ ਗੁਰੂ ਸਾਹਿਬ ਕਹਿੰਦੇ ਆਹ ਚੱਕ ਅੱਖਾਂ ਤੇ ਜਿਵੇਂ ਮਰਜ਼ੀ ਤੁਰਿਆ ਫਿਰ। ਫਰਕ ਕਿੰਨਾ ਹੈ? ਇੱਕ ਅੰਨ੍ਹੇ ਨੂੰ ਸੋਟੀ ਫੜਾ ਦੇਣੀ ਤੇ ਤੁਰਿਆ ਜਾਈਂ ਟੋਹੰਦਾ ਥਾਂ ਸੋਟੀ ਦੇ ਸਹਾਰੇ, ਕੰਧਾਂ ਨੂੰ ਹੱਥ ਲਾ ਲਾ ਤੁਰਦਾ ਜਾਈਂ, ਉੱਚਾ ਨੀਵਾਂ ਥਾਂ ਸੋਟੀ ਨਾਲ ਦੇਖਦਾ ਜਾਈਂ। ਸੋਟੀ ਸੀ ਸਿਧਾਂਤ, ਸਿਧਾਂਤ ਦਿੱਤੇ ਸੀਗੇ ਹੁਣ ਤੱਕ ਸਾਰਿਆਂ ਨੇ, ਪਰ ਗੁਰੂ ਸਾਹਿਬ ਨੇ ਅੱਖਾਂ ਦੇਤੀਆਂ, ਕਹਿੰਦੇ ਸਿਧਾਂਤ ਮਾਇਨੇ ਨਹੀਂ ਰੱਖਦਾ। ਮਹਾਰਾਜ ਨੇ ਸਾਨੂੰ ਨਜ਼ਰੀਆ ਦਿੱਤਾ, ਨਜ਼ਰੀਆ ਦੇਖਣ ਦਾ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ pointofview, ਕਿਵੇਂ ਵੇਖਣਾ, ਕਿਵੇਂ ਸਮਝਣਾ। ਗੰਗੂ ਸੀ ਨਾ ਜਿਹੜਾ, ਜਦੋਂ ਉਹਦੇ ਘਰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਆਏ ਤੇ ਉਹਨੇ ਜਾ ਕੇ ਕਚਹਿਰੀ ਦੇ ਵਿੱਚ ਸ਼ਿਕਾਇਤ ਕੀਤੀ। ਸੱਚ ਬੋਲਿਆ ਨਾ ਵੀ ਮੇਰੇ ਘਰ ਗੁਰੂ ਸਾਹਿਬ ਦੇ ਬੱਚੇ ਤੇ ਮਾਤਾ ਜੀ ਆਏ ਹੋਏ ਆ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਇਹ ਸੱਚ ਬੋਲਿਆ ਉਹਨੇ, ਇਹਨੂੰ ਸੱਚ ਕਵਾਂਗੇ। ਪਰ ਉਹਦਾ ਸੱਚ ਬਹੁਤ ਵੱਡਾ ਪਾਪ ਹੈ। ਬੋਲਿਆ ਤਾਂ ਉਹਨੇ ਸੱਚ ਹੈ, ਪਰ ਉਹਦਾ ਸੱਚ ਇੱਕ ਬਹੁਤ ਵੱਡਾ ਪਾਪ ਹੈ ਆਪਣੇ ਆਪ ਵਿੱਚ। ਤੇ ਗੁਰੂ ਸਾਹਿਬ ਜਦੋਂ ਗੁਲਾਬਾ ਤੇ ਪੰਜਾਬਾ ਗੁਰੂ ਸਾਹਿਬ ਦੇ ਬੜੇ ਪਿਆਰ ਵਾਲੇ ਗੁਰਸਿੱਖ ਹੋਇਆ, ਉਹਨਾਂ ਦੇ ਘਰੇ ਰਹੇ। ਉਸ ਤੋਂ ਬਾਅਦ ਗਨੀ ਖਾਂ ਤੇ ਨਬੀ ਖਾਂ ਦੋ ਮੁਸਲਮਾਨ ਵੀਰ ਹੋਏ ਆ ਭਰਾ, ਉਹਨਾਂ ਦੇ ਘਰ ਰਹੇ। ਤੇ ਉਸ ਤੋਂ ਬਾਅਦ ਮਹਾਰਾਜ ਉਹਨਾਂ ਦੇ ਘਰ ਤੋਂ ਨੀਲੇ ਬਸਤਰ ਪਹਿਨ ਕੇ ਤੇ ਮਹਾਰਾਜ ਜੀ ਨੇ ਰੂਪ ਬਦਲ ਲਿਆ, ਕੇਸ ਖੋਲ੍ਹ ਲਏ ਤੇ ਪੀਰ ਬਣ ਗਏ, ਉੱਚ ਦੇ ਪੀਰ। ਤੁਸੀਂ ਕਦੇ ਫੋਟੋ ਦੇ ਦਰਸ਼ਨ ਕੀਤੇ ਹੋਣ, ਦੋ ਮੁਸਲਮਾਨ ਭਰਾ, ਉਹਨਾਂ ਨੇ ਚਾਰ ਜਣੇ ਨੇ ਤੇ ਦੋ ਅੱਗੇ ਉਹ ਆਪ ਲੱਗੇ ਨੇ ਤੇ ਉਹਨਾਂ ਨੇ ਮੰਜਾ ਚੱਕਿਆ ਹੋਇਆ ਤੇ ਮਹਾਰਾਜ ਉੱਪਰ ਬੈਠੇ ਨੇ, ਕੇਸ ਖੁੱਲ੍ਹੇ ਨੇ ਤੇ ਉੱਚ ਦੇ ਪੀਰ ਬਣੇ ਨੇ, ਰੂਪ ਬਦਲ ਲਿਆ। ਤੇ ਜਦੋਂ ਰਾਹ 'ਚ ਪੁੱਛਿਆ ਕੌਣ ਆ, ਕਹਿੰਦੇ ਜੀ ਉੱਚ ਦੇ ਪੀਰ ਹੈ। ਹੈ ਤਾਂ ਗੁਰੂ ਗੋਬਿੰਦ ਸਾਹਿਬ, ਤੇ ਕਹਿਣਾ ਕੀ ਚਾਹੀਦਾ ਵੀ ਗੁਰੂ ਗੋਬਿੰਦ ਸਿੰਘ ਨੇ, ਸੱਚ ਤਾਂ ਇਹ ਹੈ, ਪਰ ਉਹਨਾਂ ਨੇ ਝੂਠ ਬੋਲਿਆ ਵੀ ਇਹ ਉੱਚ ਦੇ ਪੀਰ ਹੈ ਜੀ, ਇਹ ਤਾਂ ਸਾਡੇ ਪੀਰ ਪੈਗੰਬਰ ਹੈ, ਕੋਈ ਪਹਿਚਾਣ ਨਹੀਂ ਆਈ, ਰੂਪ ਬਦਲਿਆ। ਉੱਥੇ ਉਹਨਾਂ ਨੇ ਬੋਲਿਆ ਝੂਠ।
ਗਨੀ ਖਾਂ ਤੇ ਨਬੀ ਖਾਂ ਨੇ ਝੂਠ ਬੋਲਿਆ, ਪਰ ਉਹਨਾਂ ਦਾ ਝੂਠ ਸੱਚ ਤੋਂ ਵੀ ਕਿਤੇ ਸੱਚ ਹੈ, ਬੜੇ ਮਾਇਨੇ ਰੱਖਦਾ ਉਹਨਾਂ ਦਾ ਝੂਠ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਸੱਚ ਬੋਲਣਾ ਹੈ। ਉਹ ਕਹਿੰਦੇ ਜੇ ਕਿਤੇ ਜ਼ਿੰਦਗੀ ਦੇ ਵਿੱਚ ਝੂਠ ਬੋਲ ਕੇ ਕਿਸੇ ਦਾ ਭਲਾ ਹੁੰਦਾ ਨਾ, ਤੇ ਉਹ ਕਹਿੰਦੇ ਕਈ ਤੇਰੇ ਸੱਚਾਂ ਵਰਗਾ ਹੈ, ਕਈ ਸੱਚ ਵਰਗਾ ਉਹ। ਝੂਠ ਬੋਲ ਕੇ ਕਿਸੇ ਦਾ ਭਲਾ ਕਰਨਾ ਕੋਈ ਮਾੜੀ ਗੱਲ ਨਹੀਂ, ਤੇ ਸੱਚ ਬੋਲ ਕੇ ਕਿਸੇ ਦਾ ਕੰਮ ਵਿਗਾੜ ਦੇਣਾ, ਪਰਦਾ ਨਾ ਰੱਖਣਾ ਕਿਸੇ ਦਾ, ਪਰਦੇ ਉਧੇੜ ਦੇਣੇ, ਸੱਚ ਬੋਲ ਕੇ ਕਿਸੇ ਦਾ ਕੰਮ ਖਰਾਬ ਕਰਨਾ, ਇਹ ਬਹੁਤ ਮਾੜੀ ਗੱਲ ਹੈ। ਮਹਾਰਾਜ ਕਹਿੰਦੇ ਸੱਚ ਝੂਠ ਨਾਂ ਦੀ ਕੋਈ ਚੀਜ਼ ਨਹੀਂ, ਅੰਦਰ ਕੀ ਚੱਲਦਾ ਬੰਦੇ ਦੇ, ਕਰਨਾ ਕੀ ਚਾਹੁੰਦਾ। ਹੁਣ ਸੱਚ ਬੋਲ ਕੇ ਕਈਆਂ ਨੇ ਕੰਮ ਵਿਗਾੜਿਆ, ਪਾਪ ਕੀਤੇ ਆ ਸੱਚ ਬੋਲ ਕੇ, ਗੰਗੂ ਨੇ ਸੱਚ ਬੋਲ ਕੇ ਪਾਪ ਕਮਾਤਾ ਨਾ। ਤੇ ਜੇ ਗੰਗੂ ਚੁੱਪ ਰਹਿੰਦਾ, ਝੂਠ ਬੋਲ ਦਿੰਦਾ, ਮੈਨੂੰ ਨਹੀਂ ਪਤਾ, ਪਰ ਮਾਇਆ ਦਾ ਲਾਲਚ ਸੀ, ਕਿਉਂਕਿ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਸੀ, ਉਹ ਉਹ ਚੋਰੀ ਕਰ ਲਈ, ਉਹ ਲੈ ਲਈ। ਉਸ ਤੋਂ ਬਾਅਦ ਕਹਿੰਦਾ ਮੈਂ ਸਰਕਾਰ ਤੋਂ ਵੀ ਨਾਮ ਲੈਣਾ, ਸਰਕਾਰ ਨੇ ਨਾਮ ਰੱਖਿਆ ਸੀ। ਤੇ ਜੇ ਗੰਗੂ ਝੂਠ ਬੋਲਦਾ ਤੇ ਅੱਜ ਆਪਾਂ ਉਹਦੀ ਪੂਜਾ ਨਾ ਕਰਦੇ, ਇਤਿਹਾਸ 'ਚ ਨਾਂ ਨਾ ਹੁੰਦਾ, ਗੰਗੂ ਨੂੰ ਕਿੰਨਾ ਚੰਗਾ ਕਹਿਣਾ ਸੀ ਆਪਾਂ। ਪਰ ਅੱਜ ਆਪਾਂ ਗੰਗੂ ਨੂੰ ਪਾਪੀ ਕਹਿੰਦੇ ਆ ਵੀ ਗੰਗੂ ਪਾਪੀ। ਤੇ ਗਨੀ ਖਾਂ ਨਬੀ ਖਾਂ ਮੁਸਲਮਾਨ ਭਰਾ ਉਹ, ਉਹਨਾਂ ਨੇ ਝੂਠ ਬੋਲਿਆ ਵੀ ਉੱਚ ਦੇ ਪੀਰ ਹੈ, ਪਰ ਉਹਨਾਂ ਦਾ ਝੂਠ ਅੱਜ ਕਿੰਨਾ ਉਹਨਾਂ ਦਾ ਸਤਿਕਾਰ ਨਾਲ ਆਪਾਂ ਨਾਂ ਲੈਂਦੇ ਹਾਂ, ਇਤਿਹਾਸ ਦੇ ਵਿੱਚ ਉਹਨਾਂ ਦਾ ਸਤਿਕਾਰ ਆ ਗਿਆ। ਸੱਚ ਝੂਠ ਨਹੀਂ ਮਾਇਨੇ ਰੱਖਦਾ, ਸੱਚ ਝੂਠ ਨਹੀਂ, ਗੱਲ ਅੰਦਰ ਕੀ ਹੈ ਬੰਦੇ ਦੇ, ਅੰਦਰੋਂ ਚਾਹੁੰਦਾ ਕੀ ਹੈ, ਅੰਦਰ ਭਾਵਨਾ ਕੀ ਹੈ, ਅੰਦਰੋਂ ਕੀ ਕਰਨਾ ਚਾਹੁੰਦਾ। ਕਿਸੇ ਨੇ ਪੁੱਛਿਆ, ਕਿਸੇ ਨੂੰ ਕੁੱਟੀ ਜਾਣ, ਬਹੁਤ ਜ਼ਿਆਦਾ ਕੁੱਟਿਆ ਉਹਨੂੰ, ਬੜਾ ਕੁੱਟਿਆ। ਕਹਿੰਦੇ ਭਾਈ ਇਹ ਤਾਂ ਬਹੁਤ ਮਾੜੀ ਗੱਲ ਹੈ, ਤੁਸੀਂ ਕੁੱਟੀ ਕਿਉਂ ਹੁੰਦੇ ਹੋ, ਬਹੁਤ ਮਾੜੀ ਗੱਲ ਹੈ। ਹੁਣ ਆਪਾਂ ਵੇਖ ਲਿਆ ਵੀ ਕੁੱਟ ਰਹੇ ਆ, ਕੁੱਟ ਪੈ ਰਹੀ ਹੈ ਕਿਸੇ ਦੇ, ਬਹੁਤ ਜ਼ਿਆਦਾ ਕੁੱਟਿਆ ਭਾਈ ਕਿਸੇ ਨੇ, ਤੇ ਆਪਾਂ ਕਹਾਂਗੇ ਮਾੜੀ ਗੱਲ ਹੈ ਭਾਈ ਕਿਸੇ ਨੂੰ ਕੁੱਟਣਾ। ਪਰ ਜਦੋਂ ਪੁੱਛਿਆ ਵੀ ਕੀ ਗੱਲ ਹੋਈ ਸੀ, ਵੀ ਕੱਲ੍ਹ ਭਾਈ ਇਹਨੇ ਫਲਾਨਾ ਕੰਮ ਕਰਤਾ ਸੀ, ਕਿਸੇ ਧੀ ਭੈਣ ਨੂੰ ਉਹਨੇ ਛੇੜਿਆ ਭਾਈ, ਤੇ ਆਪਾਂ ਕਹਿਣਗੇ ਦੋ ਹੋਰ ਲਾਓ ਭਾਈ। ਦੇਖਣ 'ਚ ਤਾਂ ਲੱਗਦਾ ਵੀ ਕਿਉਂ ਕੁੱਟ ਰਹੇ, ਪਰ ਜਦੋਂ ਪਤਾ ਲੱਗਦਾ ਵੀ ਗਲਤੀ ਕੀ ਸੀ, ਕਾਰਨ ਕੀ ਸੀ। ਉਵੇਂ ਹੀ ਮਹਾਰਾਜ ਕਹਿੰਦੇ ਸਾਨੂੰ ਸਮਝਾਉਂਦੇ ਆ ਇਹ ਗੱਲ। ਇੱਕ ਬੰਦਾ ਡਾਕਟਰ ਕੋਲ ਗਿਆ, ਕਹਿੰਦਾ ਜੀ ਦੰਦ ਬੜਾ ਹਲਦਾ ਮੇਰਾ, ਇਹ ਮੈਨੂੰ ਦਰਦ ਕਰਦਾ, ਕੱਢ ਦਿਓ। ਡਾਕਟਰ ਕਹਿੰਦਾ ਵੀ ਦੋ ਹਜ਼ਾਰ ਰੁਪਇਆ ਲੱਗੂਗਾ ਤੇਰਾ ਦੰਦ ਕੱਢਣ ਦਾ। ਠੀਕ ਹੈ ਜੀ, ਦੰਦ ਕਢਵਾ ਲਿਆ। ਦੋ ਤਿੰਨ ਦਿਨਾਂ ਬਾਅਦ ਬਾਹਰ ਕਿਤੇ ਲੜਾਈ ਹੋ ਗਈ, ਕਿਸੇ ਨੇ ਮੁੱਕਾ ਮਾਰਿਆ ਤੇ ਦੰਦ ਨਿਕਲ ਗਿਆ, ਇੱਕ ਹੋਰ ਨਿਕਲ ਗਿਆ ਦੰਦ।
ਉਹ ਤੇ ਕਰਤਾ ਛੱਬੀ ਦਾ ਪਰਚਾ ਤੇ ਜੁਰਮਾਨਾ, ਕਹਿੰਦਾ ਮੇਰਾ ਦੰਦ ਤੋੜਿਆ। ਕਿਸੇ ਨੇ ਪੁੱਛਿਆ, ਕਮਾਲ ਹੋ ਗਈ, ਕੱਲ੍ਹ ਪਰਸੋਂ ਦੰਦ ਕਢਵਾ ਕੇ ਆਇਆ, ਉੱਥੇ ਤਾਂ ਡਾਕਟਰ ਨੂੰ ਦੋ ਹਜ਼ਾਰ ਰੁਪਏ ਦੇ ਕੇ ਆਇਆ, ਉੱਥੇ ਤਾਂ ਦੋ ਹਜ਼ਾਰ ਰੁਪਏ ਦਿੱਤੇ ਆ, ਇਹਨੇ ਕੱਢਤਾ ਫਿਰ ਕੀ ਹੋ ਗਿਆ? ਕਹਿੰਦਾ ਉਹ ਮੈਨੂੰ ਤੰਗ ਕਰਦਾ ਸੀ, ਉਹ ਡਾਕਟਰ ਨੇ ਕੱਢਿਆ, ਬਿਨਾਂ ਦਰਦ ਤੋਂ ਕੱਢਿਆ, ਤੇ ਜਿਹੜਾ ਇਹਨੇ ਮੁੱਕੀ ਮਾਰ ਕੇ ਮੇਰਾ ਦੰਦ ਤੋੜਿਆ, ਕੱਢਤਾ, ਇਹਦੀ ਮੈਨੂੰ ਲੋੜ ਸੀ। ਫਰਕ ਹੈ ਨਾ ਕੱਢਣ ਕੱਢਣ ਦਾ। ਡਾਕਟਰ ਵੀ ਦੰਦ ਕੱਢਦਾ ਤੇ ਇੱਕ ਲੜਾਈ 'ਚ ਟੁੱਟਿਆ, ਉਹਦਾ ਫਰਕ ਹੁੰਦਾ। ਨਜ਼ਰੀਆ ਹੈ। ਮਹਾਰਾਜ ਜੀ ਨੇ ਸਾਨੂੰ ਆਹ ਅੱਖਾਂ ਦਿੱਤੀਆਂ, ਸਮਝਣ ਵਾਲੀਆਂ ਅੱਖਾਂ। ਡੰਗੋਰੀ ਨਹੀਂ, ਸਿਧਾਂਤ ਨਹੀਂ ਨਾ ਚੱਲਣਗੇ, ਸੱਚ ਝੂਠ ਨਹੀਂ ਨਾ ਚੱਲਣਾ। ਤੇ ਜੇ ਅਸੀਂ ਐ ਸਿਧਾਂਤ ਮੰਨ ਲਈਏ ਜ਼ਿੰਦਗੀ ਦੇ ਵਿੱਚ ਕਿ ਸੱਚ ਬੋਲਣਾ, ਬਸ ਫਿਰ ਸਾਡੇ ਕੰਮ ਹੋ ਗਏ, ਅਸੀਂ ਫੇਲ ਆ ਸਾਰੇ, ਫਿਰ ਅਸੀਂ ਫੇਲ ਹੋ ਜਾਂਗੇ ਜੇ ਸੱਚ ਬੋਲਣਾ ਹੋਇਆ। ਇਰਾਦਾ ਕਤਲ ਕਈ ਵਾਰੀ ਸਜ਼ਾ ਹੋ ਜਾਂਦੀ ਹੈ। ਇਰਾਦਾ, ਜੱਜ ਨੂੰ ਕਿਹਾ ਜੀ ਮੈਂ ਮਾਰਨ ਚੱਲਿਆ ਸੀ ਪਰ ਮਾਰਿਆ ਤੀ ਨਹੀਂ ਨਾ, ਪਰ ਜੱਜ ਕਹਿੰਦਾ ਇਰਾਦਾ ਤਾਂ ਕਤਲ ਦਾ ਹੀ ਸੀ, ਮਾਰ ਤਾਂ ਸਕਦਾ ਸੀ, ਇਰਾਦਾ ਕਤਲ ਦੇ ਤਹਿਤ ਤੈਨੂੰ ਸਜ਼ਾ ਦੇ ਰਿਹਾ, ਭਾਵੇਂ ਤੂੰ ਕਤਲ ਨਹੀਂ ਕੀਤਾ ਪਰ ਇਰਾਦਾ ਕਤਲ ਦਾ ਹੀ ਸੀ, ਸਜ਼ਾ ਮਿਲਦੀ ਹੈ ਨਾ, ਸਜ਼ਾ ਮਿਲੀ। ਇਹ ਵਿਚਾਰ ਹੈ, ਥੋੜ੍ਹੀ ਜਿਹੀ ਡੂੰਘੀ ਸਮਝਣੀ ਪੈਂਦੀ ਹੈ। ਇਹ ਗੱਲਾਂ ਜਿੱਦਾਂ ਜ਼ਿੰਦਗੀ ਦੇ ਵਿੱਚ ਸਾਨੂੰ ਸਮਝ ਆ ਗਈਆਂ, ਸਾਡਾ ਜ਼ਿੰਦਗੀ ਸੁਖਾਲੀ ਹੋ ਜਾਣੀ ਹੈ, ਇੱਥੇ ਹੀ ਸੱਚਖੰਡ ਬਣ ਜਾਣਾ ਹੈ। ਗੁਰਸਿੱਖ ਇਹੋ ਜਿਹਾ ਹੋਣਾ ਚਾਹੀਦਾ ਵੀ ਗੁਰਸਿੱਖ ਇਹ ਕਵੇ ਤੂੰ ਮੈਨੂੰ ਨਰਕ 'ਚ ਸੁੱਟ ਤਾਂ ਸਰੀ, ਮੈਂ ਨਰਕ ਨੂੰ ਸਵਰਗ ਬਣਾ ਲੂੰ। ਗੱਜ ਕੇ ਆਖੋ ਸਤਨਾਮ। ਗੁਰਸਿੱਖ ਇਹੋ ਜਿਹਾ ਹੋਵੇ ਵੀ ਮੈਨੂੰ ਨਰਕਾਂ 'ਚ ਸੁੱਟ ਦੇ, ਮੈਂ ਨਰਕ ਨੂੰ ਹੀ ਸਵਰਗ ਬਣਾ ਲੈਣਾ, ਸੱਚਖੰਡ ਬਣਾ ਲੈਣਾ, ਨਰਕ ਨੂੰ ਵੀ। ਐਸਾ ਹੋਵੇ ਗੁਰਸਿੱਖ ਦਾ ਜੀਵਨ। ਇਰਾਦਾ ਕਤਲ ਦੀ ਮੈਂ ਗੱਲ ਕਰ ਰਿਹਾ ਭਾਈ, ਤੇ ਇੱਕ ਪਾਸੇ ਡਾਕਟਰ ਇਲਾਜ ਕਰ ਰਿਹਾ ਸੀ, ਚੰਗੇ ਭਲੇ ਬੰਦੇ ਦਾ ਕੋਈ ਆਪਰੇਸ਼ਨ ਕਰ ਰਿਹਾ ਸੀ, ਨਾੜ ਕੱਟੀ ਗਈ ਗਲਤ ਤੇ ਬੰਦਾ ਗਿਆ ਮਰ, ਤੇ ਕੋਈ ਸਜ਼ਾ ਨਹੀਂ, ਕਿਉਂਕਿ ਡਾਕਟਰ ਬਚਾਉਣਾ ਚਾਹੁੰਦਾ ਸੀ। ਜੱਜ ਨੇ ਕਹਿਣਾ ਵੀ ਇਹ ਤਾਂ ਭਾਈ ਭਲੇ ਲਈ ਕਰ ਰਿਹਾ ਸੀ ਆਪਰੇਸ਼ਨ, ਬਚਾਉਣਾ ਹੀ ਚਾਹੁੰਦਾ ਸੀ, ਬਚਾਉਂਦੇ ਬਚਾਉਂਦਿਆਂ ਮਰ ਗਿਆ ਭਾਈ। ਬਥੇਰੇ ਹੁੰਦੇ ਆ, ਸੌ ਮਗਰ ਦਸ ਬੰਦੇ ਮਰ ਜਾਂਦੇ ਆ ਆਪਰੇਸ਼ਨ ਦੇ ਵਿੱਚ, ਗਲਤੀਆਂ ਹੋ ਜਾਂਦੀਆਂ। ਪਰ ਇਰਾਦਾ ਕੀ ਹੈ ਡਾਕਟਰ ਦਾ? ਬਚਾਉਣਾ ਚਾਹੁੰਦਾ ਮਰੀਜ਼ ਨੂੰ। ਡਾਕਟਰ ਕੋਈ ਜਾਣਬੁੱਝ ਕੇ ਤਾਂ ਨਹੀਂ ਮਾਰਦਾ, ਡਾਕਟਰ ਬਚਾਉਣਾ ਚਾਹੁੰਦਾ ਮਰੀਜ਼ ਨੂੰ, ਅੰਦਰ ਉਹਦਾ ਕੀ ਹੈ, ਪਰ ਬੰਦਾ ਮਰ ਗਿਆ ਤੇ ਕੋਈ ਕੇਸ ਨਹੀਂ, ਭਾਈ ਇਹ ਤਾਂ ਬਚਾਉਣਾ ਚਾਹੁੰਦਾ ਸੀ। ਪਰ ਇੱਕ ਪਾਸੇ ਮਾਰਨਾ ਚਾਹੁੰਦਾ ਸੀ ਪਰ ਮਰਿਆ ਨਹੀਂ, ਫਿਰ ਵੀ ਸਜ਼ਾ ਹੈ। ਬੰਦਾ ਮਰਿਆ ਨਹੀਂ, ਜਿਉਂਦਾ ਫਿਰਦਾ, ਫਿਰ ਇਰਾਦਾ ਕਤਲ ਹੋਣ ਕਰਕੇ ਫਿਰ ਵੀ ਸਜ਼ਾ ਮਿਲੂਗੀ, ਕਿਉਂਕਿ ਮਾਰਨਾ ਚਾਹੁੰਦਾ ਸੀ, ਡਾਕਟਰ ਬਚਾਉਣਾ ਚਾਹੁੰਦਾ ਸੀ। ਬਾਹਰੋਂ ਦੇਖਿਆ ਜਾਊਗਾ ਨਾ, ਅੰਦਰੋਂ ਦੇਖਿਆ ਜਾਊਗਾ ਵੀ ਅੰਦਰ ਕੀ ਚੱਲਦਾ, ਅੰਦਰੋਂ ਇਰਾਦਾ ਕੀ ਹੈ।
ਜਿਵੇਂ ਕੋਈ ਹੁਣ ਬੰਦਾ, ਤੁਸੀਂ ਦੱਸਿਓ ਮੈਨੂੰ, ਇੱਕ ਗੁਰਮੁਖ ਪਿਆਰਾ ਭਾਈ, ਉਹਨੂੰ ਹਰ ਸਾਲ ਪੈਸੇ ਇਕੱਠੇ ਕਰਦਾ, ਹਰ ਇੱਕ ਕੁੜੀ ਨੂੰ ਵਿਆਹ ਤੇ ਪੰਜਾਹ ਹਜ਼ਾਰ ਦਿੰਦਾ, ਹਰ ਇੱਕ ਕੁੜੀ ਦੇ ਵਿਆਹ ਤੇ, ਗਰੀਬ ਕੁੜੀ ਦੇ ਵਿਆਹ ਤੇ ਪੰਜਾਹ ਹਜ਼ਾਰ ਖਰਚ ਕਰਦਾ। ਚੰਗੀ ਗੱਲ ਹੈ ਕਿ ਮਾੜੀ ਗੱਲ ਹੈ? ਚੰਗੀ ਗੱਲ ਹੈ। ਹਰ ਇੱਕ ਕੁੜੀ ਦੇ ਵਿਆਹ ਤੇ ਪੰਜਾਹ ਹਜ਼ਾਰ ਖਰਚ ਕਰਦਾ, ਦਸ ਦਸ ਵੀਹ ਵੀਹ ਕੁੜੀਆਂ ਦੇ ਵਿਆਹ ਕਰਦਾ। ਮੰਨ ਲਓ ਬੰਦਾ, ਆਪਾਂ ਕਹਾਂਗੇ ਬਹੁਤ ਚੰਗੀ ਗੱਲ ਹੈ ਵੀ ਗਰੀਬ ਕੁੜੀਆਂ ਦੇ ਵਿਆਹ ਕਰਦਾ, ਪੰਜਾਹ ਹਜ਼ਾਰ ਇੱਕ ਕੁੜੀ ਤੇ ਖਰਚ ਕਰ ਦਿੰਦਾ ਹੈ। ਜੇ ਪਤਾ ਲੱਗੇ ਵੀ ਮਗਰੋਂ ਉਹਨੂੰ ਦੋ ਲੱਖ ਆਇਆ, ਮਗਰੋਂ ਦੋ ਲੱਖ ਆਇਆ ਸੀ ਪਰ ਲਾਇਆ ਪੰਜਾਹ ਹਜ਼ਾਰ, ਹੁਣ ਦੱਸੋ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ? ਮਾੜੀ ਗੱਲ ਹੈ, ਮਾੜੀ ਗੱਲ ਹੈ ਭਾਈ। ਇਸੇ ਲਈ ਆਪਾਂ ਨੂੰ ਦੇਖਣਾ ਪੈਣਾ, ਅਸੀਂ ਬਾਹਰੋਂ ਦੇਖਦੇ ਹਾਂ, ਅੰਦਰੋਂ ਵੇਖੋ ਇਰਾਦਾ ਕੀ ਹੈ ਬੰਦੇ ਦਾ। ਪ੍ਰਚਾਰਕ ਬਹੁਤ ਨੇ, ਬਹੁਤ ਸੋਹਣਾ ਪ੍ਰਚਾਰ ਕਰਦੇ ਆ। ਟੈਲੀਵਿਜ਼ਨ ਲਾਉਂਗੇ ਨਾ ਜਾ ਕੇ, ਬੜੇ ਚੈਨਲ ਚੱਲਦੇ, ਬੜੇ ਕਥਾਵਾਚਕ ਬੈਠੇ ਆ, ਕੀਰਤਨੀਏ ਬੈਠੇ ਆ, ਰਾਗੀ ਢਾਡੀ ਬੈਠੇ ਆ, ਸਾਰੇ ਇੱਕੋ ਜਿਹੇ ਨਹੀਂ, ਸਾਰੇ ਸੋਹਣੀਆਂ ਗੱਲਾਂ ਸੁਣਾ ਰਹੇ ਆ, ਪਰ ਅੰਦਰ ਇਰਾਦਾ ਕੀ ਹੈ ਉਹਨਾਂ ਦਾ, ਕਰਨਾ ਕੀ ਚਾਹੁੰਦੇ ਜ਼ਿੰਦਗੀ ਦੇ ਵਿੱਚ। ਸੱਚੀ ਮੁੱਚੀ ਉਹ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੇ ਆ, ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦੇ ਆ, ਸਿੱਖੀ ਨਾਲ ਪਿਆਰ ਹੈ, ਸੱਚਮੁੱਚ ਲੋਕਾਂ ਲਈ ਕਰ ਰਿਹਾ ਕਿ ਆਪਦੀ ਜੇਬ ਲਈ ਕਰ ਰਹੇ ਆ? ਉਹ ਆਪਦੇ ਘਰਾਂ ਲਈ ਕਰ ਲਿਆ, ਆਪਦੇ ਢਿੱਡ ਲਈ ਕਰ ਰਿਹਾ ਕਿ ਸੱਚੀ ਮੁੱਚੀ ਬਾਬੇ ਨਾਨਕ ਵਾਂਗੂ ਤੁਰੇ ਹੋਏ ਆ? ਫਰਕ ਹੈ ਨਾ। ਅਸੀਂ ਬਾਹਰੋਂ ਦੇਖਦੇ ਹਾਂ ਵੀ ਬੜੀ ਸੋਹਣੀ ਸਾਖੀ ਸੁਣਾਤੀ, ਬੜਾ ਸੋਹਣਾ ਇਤਿਹਾਸ ਸੁਣਾਇਆ, ਬੜਾ ਸੋਹਣਾ ਕੀਰਤਨ ਕੀਤਾ, ਵਾਹ ਜੀ ਵਾਹ, ਪਰ ਬੈਨੀਫਿਟ ਕੀ ਹੈ, ਸਮਾਜ ਨੂੰ ਕੀ ਦਿੱਤਾ ਹੈ? ਜਿਵੇਂ ਕੋਈ ਪਹਿਲਾਂ ਧੂਣੀ ਧਾਪਦਾ ਸੀ, ਉਹਨੂੰ ਪੁੱਛਣਾ ਹੋਵੇ ਧੂਣੀ ਧਾਪਦਾ ਸਾਨੂੰ ਕੀ ਫਾਇਦਾ? ਗੁਰੂ ਸਾਹਿਬ ਕਹਿੰਦੇ ਹੱਥੀਂ ਸੇਵਾ ਕਰੋ। ਸੋ ਰਹੋ ਵਿਚਾਰ ਹੀ ਮਹਾਰਾਜ ਜੀ ਨੇ ਸਾਨੂੰ ਦਿੱਤੀਆਂ ਅੱਖਾਂ, ਤੁਰਿਆ ਫਿਰੀਂ ਆਪੇ। ਜਿਹਦੇ ਕੋਲ ਅੱਖਾਂ ਹੋਣਗੀਆਂ ਨਾ, ਉਹ ਪੌੜੀਆਂ ਚੜ੍ਹ ਵੀ ਜਾਊਗਾ, ਪੌੜੀਆਂ ਉਤਰ ਵੀ ਜਾਊਗਾ, ਉਹ ਕਈ ਮੋੜ ਮੋੜ ਆਪੇ ਮੁੜ ਜੂਗਾ, ਉੱਚੇ ਨੀਵੇਂ ਖੱਡੇ ਦੇਖ ਲਊਗਾ। ਤੇ ਜੇ ਆਪਾਂ ਭੋਲੇ ਬੰਦਿਆਂ ਨੇ ਫੜ ਲਿਆ ਸਿਧਾਂਤ, ਫੜ ਲਈ ਸੋਟੀ, ਫਿਰ ਵੇਖ ਲਓ ਬੜਾ ਔਖਾ ਹੈ ਤੁਰਨਾ ਅੱਖਾਂ ਤੋਂ ਬਗੈਰ। ਇਸ ਲਈ ਸਿਧਾਂਤ ਸਾਨੂੰ ਛੱਡਣਾ ਪੈਣਾ, ਹੁਣ ਨਜ਼ਰੀਏ ਤੇ ਆਉਣਾ ਪੈਣਾ। ਭਾਵੇਂ ਕਿ ਸਿਧਾਂਤ ਬਹੁਤ ਥਾਵਾਂ ਤੇ ਸਿਧਾਂਤ ਯਾਦ ਜ਼ਰੂਰ ਰੱਖਣੇ, ਸਿਧਾਂਤ ਹੁੰਦੇ ਕੀ ਹੈ, ਮਰਿਆਦਾ ਕੀ ਹੁੰਦੀ ਹੈ, ਇਤਿਹਾਸ, ਸਾਡੀ ਗੁਰਬਾਣੀ, ਚਾਰ ਚੀਜ਼ਾਂ, ਗੁਰਬਾਣੀ, ਗੁਰ ਇਤਿਹਾਸ, ਇੱਕ ਹੁੰਦੇ ਸਿਧਾਂਤ, ਇੱਕ ਹੁੰਦੀ ਹੈ ਮਰਿਆਦਾ। ਪਰ ਸਿਧਾਂਤ ਆਪਾਂ ਛੱਡਣਿਆ, ਹੁਣ ਨਜ਼ਰੀਆ ਲੈਣਾ ਹੈ। ਸਾਰਿਆਂ ਤੇ ਸਾਰੇ ਸਵਾਲਾਂ ਤੇ ਇੱਕੋ ਫਾਰਮੂਲਾ ਨਹੀਂ ਨਾ ਚੱਲਣਾ। ਜਿਹੜੇ ਬੱਚੇ ਮੈਥ ਪੜ੍ਹਦੇ ਉਹਨਾਂ ਨੂੰ ਪਤਾ ਹੈ ਹਰ ਸਵਾਲ ਤੇ ਨਵਾਂ ਫਾਰਮੂਲਾ ਲੱਗਦਾ, ਕਈ ਵਾਰੀ ਅਗਲਾ ਸਵਾਲ ਬਦਲ ਜਾਂਦਾ ਹੈ, ਫਿਰ ਅਗਲਾ ਸਵਾਲ ਬਦਲ ਜਾਂਦਾ, ਫਿਰ ਨਵਾਂ ਫਾਰਮੂਲਾ। ਦਿਮਾਗ ਨਾਲ ਫਾਰਮੂਲੇ ਕੱਢਣੇ ਪੈਂਦੇ ਆ, ਫਾਰਮੂਲੇ ਵੀ ਆਪ ਬਣਾਉਣੇ ਪੈਂਦੇ ਜ਼ਿੰਦਗੀ ਦੇ।
ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਿੰਦਗੀ ਦੇ ਵਿੱਚ ਅਨੰਦਪੁਰ ਦਾ ਘੇਰਾ, ਸਰਸਾ ਨਦੀ, ਚਮਕੌਰ ਦੀ ਜੰਗ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਦਮਦਮਾ ਸਾਹਿਬ, ਮੁਕਤਸਰ, ਖਦਰਾਣੇ ਦੀ ਢਾਬ ਦੀ ਜੰਗ। ਸਾਡੀ ਜ਼ਿੰਦਗੀ ਵਿੱਚ ਵੀ ਇਹੋ ਜਿਹੇ ਸਮੇਂ ਆਉਂਦੇ ਆ, ਪਰ ਛੋਟੇ ਆਉਂਦੇ ਆ। ਸਾਡੀ ਜੰਗ ਹੋਰ ਹੈ, ਸਾਡੀ ਜ਼ਿੰਦਗੀ ਹੋਰ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਉਮਰ ਹੱਸਦੇ ਰਹੇ, ਕਦੇ ਦੁਖੀ ਨਹੀਂ ਹੋਏ। ਜਿਵੇਂ ਅਸੀਂ ਕਹਿ ਦਿੰਦੇ ਹਾਂ, ਬਸ ਐਤਕੀ ਫਸਲ ਹੀ ਨਹੀਂ ਹੋਈ, ਐਤਕੀ ਭਾਈ ਪਸ਼ੂ ਨਹੀਂ, ਪਸ਼ੂ ਖਰਾਬ ਹੋ ਗਏ, ਪਸ਼ੂ ਦੁੱਧ ਨਹੀਂ ਦਿੰਦੇ, ਫਲਾਨੀ ਮੱਝ ਨਹੀਂ ਸੂਈ, ਫਲਾਨਾ ਕਾਰੋਬਾਰ ਖਰਾਬ ਹੋ ਗਿਆ, ਮੇਰੀ ਹੁਣ ਸਿਹਤ ਵੀ ਠੀਕ ਨਹੀਂ ਰਹਿੰਦੀ। ਕੋਈ ਕਹਿੰਦਾ ਮੇਰੇ ਗੋਡੇ ਦੁਖਦੇ ਆ, ਕੋਈ ਢੂਹੀ ਦੁਖਦੀ ਹੈ, ਕਿਸੇ ਦਾ ਸਿਰ ਦੁਖਦਾ, ਕਿਸੇ ਨੂੰ ਕੋਈ ਪ੍ਰੋਬਲਮ ਹੈ। ਪਰ ਆਪਾਂ ਕਦੇ ਜ਼ਿੰਦਗੀ 'ਚ ਗੁਰੂ ਸਾਹਿਬ ਦਸਾਂ ਗੁਰੂਆਂ ਦਾ ਇਤਿਹਾਸ ਹੀ ਪੜ੍ਹ ਕੇ ਸਮਝ ਲਿਓ, ਤੁਸੀਂ ਕਹਿਣਾ ਵੀ ਅਸੀਂ ਉਹਨਾਂ ਦੇ ਮੁਕਾਬਲੇ ਬਹੁਤ ਸੌਖੇ ਹਾਂ, ਬਹੁਤ ਸੌਖੇ ਹਾਂ ਅਸੀਂ। ਜਾਰੀ ਬਹੁਤ ਆਏ, ਬਹੁਤ ਆਏ, ਬੜੇ ਵਿਦਵਾਨ ਆਏ, ਗਿਆਨੀ ਆਏ।